ਭੈਣੇ, ਆ ਤੂੰ ਐਂ ਖਵਾਈ ਜਾਂਦੀ ਇਹਨਾਂ ਨੂੰ।
ਕਮਲ, ਇਹ ਨਾ ਹੈਗਾ ਮਿਨ 27। ਜਿਵੇਂ ਹੁਣ ਸਾਡੇ ਭੈਣ ਭਰਾ ਸਾਨੂੰ ਇਹ ਮੰਨ ਲਓ ਵੀ ਫੋਨ ਕਰਦੇ ਨੇ ਕਿ ਭੈਣ ਇਹਦੀ ਕੋਈ ਵੀ ਵੱਡੀ ਪੈਕਿੰਗ ਵੀ ਆਉਂਦੀ ਆ।
ਹਾਂ,
ਵੀਰੇ ਸਾਰੇ ਕਿਤੇ ਹੁਣ ਉਪਲਬਧ ਹੋ ਗਿਆ।
ਅੱਛਾ,
ਜਿਹੜਾ ਹੁਣ ਮੰਨ ਕੇ ਚਲੋ ਇੱਕ ਤਾਂ ਹੈਗਾ H+50 gold, ਇਹ ਤਾਂ ਹੈਗਾ ਜਿਵੇਂ ਹੁਣ ਕੋਈ ਪਹਿਲਣ ਪਸ਼ੂ ਆ ਜਾਂ ਚਲੋ ਕੋਈ ਵੀ, ਆਪਾਂ ਨੂੰ ਹਰੇਕ ਨੂੰ ਹੁੰਦਾ ਵੀ ਲੇਵਾ ਵੱਡਾ ਹੋਵੇ ਹਨਾ, ਇਹ ਲੇਵੇ ਵਾਸਤੇ ਤੇ ਇੱਕ ਸਾਈਨਿੰਗ ਵਾਸਤੇ ਆ।
ਠੀਕ ਹੈ। ਹੂੰ, ਸ਼ਾਈਨਿੰਗ ਵਾਸਤੇ।
H+50 gold, ਇਹਦਾ ਵੀਰੇ ਰਿਜ਼ਲਟ ਬਹੁਤ ਸੋਹਣਾ ਮਿਲ ਰਿਹਾ ਤੇ ਬਹੁਤ ਜ਼ਿਆਦਾ ਫੋਨ ਆਉਂਦੇ ਨੇ। ਮੈਂ ਅਗਲੇ ਨੂੰ ਇਹ ਗੱਲ ਜਦੋਂ ਕੋਈ ਪੁੱਛਦਾ, ਮੈਂ ਕਹਿੰਦੀ ਵੀਰੇ ਕਿਲੋ ਦੀ ਪੈਕਿੰਗ ਇਹਦੀ ਲਿਆਓ, ਮੰਨ ਲਓ ਵੀ ਮਿਨ 27 ਦੀ ਬਈ ਜਿਹੜਾ 1 ਲੀਟਰ ਉਹ ਲਿਆਓ H+ 50 gold ਨਾ, ਵੀ ਤੁਸੀਂ ਰਿਜ਼ਲਟ ਦੇਖ ਲਓ ਪਹਿਲਾਂ। ਫਿਰ ਉਹ ਪੁੱਛਦੇ ਨੇ ਭੈਣੇ ਵੀ ਵੱਡੀ ਪੈਕਿੰਗ ਵੀ ਆਉਂਦੀ?
ਹੂੰ,
ਵੀਰੇ 20 ਕਿਲੋ ਦੀ ਪੈਕਿੰਗ ਆਉਣ ਲੱਗ ਗਈ ਆਹ ਬਾਲਟੀ ਵਾਲੀ। ਨਾਲੇ ਤੁਸੀਂ ਇਹ ਚੀਜ਼ ਦੇਖ ਸਕਦੇ ਹੋ, ਲੈ ਤੁਹਾਡੇ ਸਾਹਮਣੇ ਪਾ ਦਿੰਨੀ ਆ ਹਨਾ, ਵੀ ਬੱਸੀ ਦੇਖੋ ਕਿਵੇਂ ਖਾ ਰਹੀ ਹੈ।
ਠੀਕ ਹੈ। ਹੂੰ ਹੂੰ,
ਵੀ ਇਹ ਚੀਜ਼ ਨਹੀਂ ਹੈਗੀ ਵੀ ਪਸ਼ੂ ਖਾਊਗਾ ਨਹੀਂ ਹਨਾ, ਜਿਵੇਂ ਆਪਾਂ ਦਵਾਈ ਹੁੰਦੀ ਆ ਕੋਈ ਵੀ ਚੀਜ਼ ਉਹ ਕਰ ਲਓ ਤੁਸੀਂ, ਪਸ਼ੂ ਖਾਂਦਾ ਨਹੀਂ ਹੈਗਾ। ਆਹ ਤੁਸੀਂ ਤੁਹਾਡੇ ਸਾਹਮਣੇ ਹੈਗਾ ਵੀ ਕਿਵੇਂ ਖਾ ਰਹੀ ਹੈਗੀ ਹੈ ਨਾ।
ਖਾਂਦਾ ਨਹੀਂ ਹੈਗਾ। ਹੂੰ,
ਵਿੱਚ ਬਿੱਲ ਇੱਕ ਪਸ਼ੂ ਨਾ ਖੁਸ਼ ਹੋ ਕੇ ਖਾਂਦੇ ਨੇ। ਹੁਣ ਇਹ 20-20 ਕਿਲੋ ਦੀਆਂ ਅਸੀਂ ਦੋ ਮੰਗਾਈਆਂ ਸੀਗੀਆਂ, ਇਹਦਾ ਰਿਜ਼ਲਟ ਵੀਰੇ ਸਾਨੂੰ 100% ਮਿਲ ਰਿਹਾ ਹੈਗਾ।
ਖੁਸ਼ ਹੋ ਕੇ ਖਾਂਦੇ ਆ। ਹੂੰ,
ਬਾਕੀ ਪਸ਼ੂ ਖੁਸ਼ ਹੋ ਕੇ ਖਾਂਦੇ, ਮੈਂ ਐਂ ਵੀ ਪਾ ਦਾਂ ਐਂ ਵੀ ਖਾ ਜਾਂਦੇ ਨੇ। ਆਹ ਤੁਹਾਡੇ ਸਾਹਮਣੇ ਦੇਖ ਹੀ ਰਹੇ ਹੋ ਤੁਸੀਂ।
ਠੀਕ ਹੈ। ਤੇ ਇਹ ਭੈਣੇ ਰਿਪੀਟ ਲਈ ਤਾਂ ਬਹੁਤ ਵਧੀਆ ਹਨਾ ਇਹ ਚੀਜ਼।
ਇੱਕ ਇਹ ਜਿਵੇਂ ਹੁਣ ਵਾਰ-ਵਾਰ ਰਿਪੀਟ ਹੋਣ ਦੀ ਪ੍ਰੋਬਲਮ ਆਉਂਦੀ ਹੈ, ਇੱਕ ਜਿਵੇਂ ਪਸ਼ੂ ਦੇ ਅੰਦਰ ਕੋਈ ਘਾਟਾ ਵਾਧਾ ਹੁੰਦੀਆਂ ਨੇ, ਕਟਰੂਆਂ ਵੀ ਗਰੋਥ ਨਹੀਂ ਕਰ ਰਹੇ, ਉਹ ਚੀਜ਼ਾਂ ਲਈ ਇਹਦਾ ਰਿਜ਼ਲਟ ਵੀਰੇ 100% ਹੈ।
ਹੂੰ ਹੂੰ
ਅਸੀਂ ਵਰਤਦੇ, ਵਿੱਚ ਵਾਲਾ ਕਹਿੰਦਾ ਪਤਾ ਨਹੀਂ ਵੀਡੀਓ ਬਣਾ, ਆਹ ਦੇਖ ਸਕਦੇ ਹੋ 20 ਕਿਲੋ ਦੀ ਪੈਕਿੰਗ ਸੀਗੀ, ਇੱਕ ਬਾਲਟੀ ਖਤਮ ਕਰਤੀ, ਹੁਣ ਇੱਕ ਆ ਰਹਿ ਗਈ ਹੈ।
ਹੂੰ, ਠੀਕ ਹੈ,
ਡੇਲੀ ਰੂਟੀਨ ਦੇ ਵਿੱਚ ਸਵੇਰ ਸ਼ਾਮ ਅਸੀਂ ਪਾਉਂਦੇ ਹਾਂ।
ਠੀਕ ਹੈ ਭੈਣੇ।
ਬਸ ਕਰ ਪੁੱਤ।